ਬਿਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਬਿਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਕਰੋ ਜੀ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੇ ਨਾਮ ਕੀ ਜੈ। ਹਾਲੇਲੂਇਆ। ਵੱਡਾ ਦਿਨ, ਵੱਡਾ ਦਿਨ, ਵੱਡਾ ਦਿਨ, ਪੂਰੇ ਨਗਰ ਨੂੰ ਵੱਡਾ ਦਿਨ। ਹਾਲੇਲੂਇਆ।
ਆ ਵੀ ਸਰ ਨਾਲ ਬਣਾਇਓ।
ਅ, ਜੀ ਸਰ, ਜੋ ਅੱਜ ਸ਼ੋਭਾ ਯਾਤਰਾ ਕੱਢੀ ਗਈ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਗਜਨੀਪੁਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਰੇ ਹੀ ਪਹਿਲਾਂ ਮੇਰੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਦੇ ਦਾਸ ਜਿੰਨੇ ਵੀ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਿੰਡ ਗਜਨੀਪੁਰ ਦੇ ਵਿੱਚੋਂ ਅਸੀਂ ਅੱਜ ਪੂਰੀ ਟੀਮ ਪਰ- ਸੇਵਾਦਾਰ ਤੇ ਅਸੀਂ ਪੂਰੇ ਪਿੰਡ ਦੇ ਵਿੱਚ ਸ਼ੋਭਾ ਯਾਤਰਾ ਨੂੰ ਕੱਢਿਆ ਵਾ ਕਿ ਜਿਸ ਤਰ੍ਹਾਂ ਹਰ ਪੱਚੀ ਨੂੰ ਮਨਾਇਆ ਜਾਂਦਾ ਵਾ, ਤੇ ਅਸੀਂ ਅੱਜ ਇੱਕ ਦਿਨ ਪਹਿਲਾਂ ਹੀ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਨੂੰ ਮਨਾਇਆ ਵਾ। ਤਾਂ ਅਸੀਂ ਪੂਰੇ ਨਗਰ ਦੇ ਵਿੱਚ ਖੁਦਾ ਦੇ ਦਾਸ ਆਏ ਸੀ ਤੇ ਨਾਲ ਸਾਡੇ ਸੇਵਾਦਾਰ, ਪੂਰੀ ਟੀਮ ਤੇ ਪੂਰੇ ਨਗਰ ਦੇ ਲੋਕਾਂ ਨੇ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕੀਤਾ ਤੇ ਉਹਦੇ ਨਾਮ ਨੂੰ ਮਹਿਮਾ ਦਿੱਤੀ ਆ। ਤੇ ਤਾਂ ਕਿ ਜੇ ਪ੍ਰਭੂ ਯਿਸੂ ਮਸੀਹ ਆਉਣ ਵਾਲੇ ਸਾਲ 'ਚ, ਜਿੱਦਾਂ ਦੋ ਹਜ਼ਾਰ ਚੌਵੀ ਦੇ ਵਿੱਚ ਪਰਮੇਸ਼ਰ ਨੇ ਸੰਭਾਲ ਕੇ ਰੱਖਿਆ ਵਾ, ਤੇ ਆਉਣ ਵਾਲੇ ਪੱਚੀ ਦੇ ਵਿੱਚ ਪ੍ਰਭੂ ਨਵੀਆਂ ਖੁਸ਼ੀਆਂ ਤੇ ਨਵੀਆਂ ਬਰਕਤਾਂ ਨੂੰ ਬਲੈਸ।
ਸਰ, ਜੋ ਸ਼ੋਭਾ ਯਾਤਰਾ ਕੱਢੀ ਗਈ, ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਤੇ ਮੈਂ ਆਪਣੇ ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ, ਆਪਣੀ ਟੀਮ ਨੂੰ ਜੈ ਮਸੀਹ ਦੀ ਕਹਿੰਦਾ, ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ ਬੋਲਦਾ ਹਾਂ। ਤੇ ਜੋ ਵੀ ਸਾਡੀ ਟੀਮ ਨੇ ਅੱਜ ਸ਼ੋਭਾ ਯਾਤਰਾ ਕੱਢੀ ਆ, ਸਾਰਿਆਂ ਦੀ ਸਹਿਮਤੀ ਦੇ ਨਾਲ ਸਾਡੇ ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਇਹਦੇ ਵਿੱਚ, ਤੇ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ।
ਜੀ, ਅ, ਦੇਖਿਆ ਕਾਫੀ ਉਤਸ਼ਾਹ ਹੀ ਅ, ਸੰਗਤਾਂ ਦੇ ਵਿੱਚ, ਕਾਫੀ ਸ਼ਾਨਦਾਰ ਸਵਾਗਤ ਹੋਇਆ, ਕੀ ਕਹਿਣਾ ਚਾਹੋਗੇ?
ਜੀ, ਬਹੁਤ ਹੀ ਵਧੀਆ ਹੋਇਆ ਜੀ, ਜੋ ਵੀ ਕੀਤਾ ਸਾਰੇ ਪਿੰਡ ਨੇ ਰਲ ਮਿਲ ਕੇ ਬਹੁਤ ਵਧੀਆ ਕੀਤਾ ਜੀ।
ਇਹ ਕਿੰਨਵੀਂ ਸ਼ੋਭਾ ਯਾਤਰਾ ਕੱਢੀ ਗਈ ਆ?
ਇਹ ਅੱਜ ਤੋਂ ਕੋਈ ਦਸ ਸਾਲ ਪਹਿਲਾਂ ਤੋਂ ਨਿਕਲ ਰਹੀ, ਅੱਜ ਦਸਵੀਂ ਹੋ ਗਈ ਹੋਣੀ।
ਜੀ, ਕੀ ਮੈਸੇਜ ਦੇਣਾ ਚਾਹੋਗੇ ਅ, ਨੌਜਵਾਨਾਂ ਨੂੰ?
ਇਹਦਾ ਅਸੀਂ ਬਸ ਇਹੀ ਮੈਸੇਜ ਹੈ ਕਿ ਆਪਾਂ ਤਾਂ ਇੱਕ ਹੀ ਗੱਲ ਕਹਾਂਗੇ ਕਿ ਜਿੰਨੇ ਵੀ ਸਾਡੇ ਨੌਜਵਾਨ ਨੇ ਸਾਡੇ ਪਿੰਡ ਦੇ ਵਿੱਚ ਜਾਂ ਬਾਹਰ ਵੀ ਜਿੰਨੇ ਵੀ ਸੁਣ ਰਹੇ ਨੇ, ਸਾਰਿਆਂ ਨੂੰ ਇੱਕ ਮੈਸੇਜ ਦੇਵਾਂਗੇ ਕਿ ਆਪਣੇ ਨਸ਼ਿਆਂ ਨੂੰ ਨਸ਼ਿਆਂ ਤੋਂ ਛੱਡੋ, ਆਪਣੀ ਜ਼ਿੰਦਗੀ ਦਾ ਸੁਧਾਰ ਕਰੋ ਤੇ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰੋ।
ਜੀ ਜੀ ਮੈਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੰਦਾ ਹਾਂ ਤੇ ਮੈਂ ਸਾਰਿਆਂ ਨੂੰ ਹੀ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ।
ਜੀ ਸਾਹਿਬ ਜੀ, ਜੋ ਅੱਜ ਸ਼ੋਭਾ ਯਾਤਰਾ ਕੱਢੀ ਗਈ, ਕੀ ਕਹਿਣਾ ਚਾਹੋ?
ਸਰ, ਮੇਰਾ ਨਾਮ ਮੰਗਾ ਮਸੀਹ ਜੇ, ਪਿੰਡ ਗਜਨੀਪੁਰ ਤੋਂ। ਅੱਜ ਸਾਡੇ ਪਿੰਡ ਸ਼ੁਭ ਯਾਤਰਾ ਨਿਕਲੀ ਗਈ ਜੇ ਤੇ ਸਾਡੇ ਪਿੰਡ ਦੇ ਵਿੱਚ ਸਾਰੇ ਸੰਯੋਗ ਨਾਲ ਨਿਕਲੀ ਜੇ ਸ਼ੁਭ ਯਾਤਰਾ। ਸਾਡੇ ਪਿੰਡ ਸ- ਰੱਬ ਦੇ ਦਾਸ ਆਏ ਨੇ। ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਨਵੇਂ ਸਾਲ ਦੀਆਂ ਤੇ ਵੱਡੇ ਦਿਨ ਦੀਆਂ ਮੁਬਾਰਕਬਾਦ ਦਿੰਦਾ ਹਾਂ। ਜੈ ਮਸੀਹ ਦੀ।